ਜਦੋਂ ਉਹ ਘਰ ਆਏ ਹੈ, ਸਾਰਾ ਭਾਈਚਾਰਾ ਮੇਰੇ ਖਿਆਲ ਇੱਕ ਕਿਸਮ ਦੇ ਇੱਥੇ ਚੀਕ ਚਿਹਾੜਾ ਪਿਆ ਹੋਇਆ ਸੀ। ਇਹਦਾ ਮਤਲਬ ਕਿ ਮੁੱਖ ਮੰਤਰੀ ਜੀ ਉਹ ਸੀਟ ਤੋਂ ਹਾਰ ਰਹੇ ਨੇ।
ਮੈਨੂੰ ਪਤਾ ਹੀ ਨਹੀਂ ਲੱਗਾ ਕੁਛ। ਸਾਡਾ ਤਾਂ ਅਕਾਲੀ ਦਲ ਹੈ, ਅਕਾਲੀ ਦਲ 'ਚ ਹੀ ਰਹਿਣਾ, ਸਾਡੀ ਵੋਟ ਵੀ ਅਕਾਲੀ ਦਲ ਨੂੰ ਪੈਣੀ ਹੈ।
ਅੱਜ ਸ਼ਿਰੋਮਣੀ ਅਕਾਲੀ ਦਲ ਨੇ Jalandhar ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਬੀਬੀ ਜਗੀਰ ਕੌਰ ਅਤੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਉਹ ਸਵੇਰੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਈ ਬੀਬੀ ਸੁਰਜੀਤ ਕੌਰ ਫਿਰ ਤੋਂ ਅਕਾਲੀ ਦਲ 'ਚ ਸ਼ਾਮਲ ਹੋ ਗਈ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਸੰਕਟ ਵਿੱਚ ਹੈ, ਇਸ ਲਈ ਉਹਨਾਂ ਨੇ ਸਭ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸੀਐਮ ਭਗਵੰਤ ਮਾਨ ਆਪਣੀ ਹਾਰ ਦਿਖਾ ਰਹੇ ਨੇ, ਇਸ ਲਈ ਉਹਨਾਂ ਨੂੰ ਇਹ ਸਭ ਕੁਝ ਕੀਤਾ ਹੈ। ਆਮ ਆਦਮੀ ਪਾਰਟੀ ਦੇ ਕੁਝ ਵਰਕਰਾਂ ਵੱਲੋਂ ਸੀਐਮ ਭਗਵੰਤ ਮਾਨ ਅਤੇ ਹੋਰਾਂ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ, ਹਾਲਾਂਕਿ ਪਰਿਵਾਰ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਸ਼ਾਮਲ ਕਰਨ ਲਈ ਜੋ ਲੈ ਕੇ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਸੀਐਮ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦਾ ਸਰੋਪਾ ਉਹਦੇ ਗਲ 'ਚ ਪਾਇਆ ਤਾਂ ਲੱਗਿਆ ਕਿ ਉਹਦੇ ਨਾਲ ਕੁਝ ਹੋ ਗਿਆ ਤੇ ਜਦੋਂ ਆਪਣੇ ਘਰ ਆਏ ਤਾਂ ਉਹਦੇ ਮਨ ਨੂੰ ਬੜੀ ਠੇਸ ਪਹੁੰਚੀ। ਬੀਬੀ ਸੁਰਜੀਤ ਕੌਰ ਦੇ ਬੇਟੇ ਨੇ ਕਿਹਾ ਕਿ ਉਹਨਾਂ ਨੂੰ ਇਸ ਦੇ ਬਾਰੇ ਵਿੱਚ ਕੁਝ ਨਹੀਂ ਦੱਸਿਆ ਗਿਆ ਸੀ ਕਿ ਸੀਐਮ ਭਗਵੰਤ ਮਾਨ ਹੋਰੀ ਉਹਨਾਂ ਨੂੰ ਉੱਥੇ ਆਮ ਆਦਮੀ ਪਾਰਟੀ ਸ਼ਾਮਲ ਕਰਨਗੇ ਤਾਂ ਕਿ ਹਲਕੇ ਦੇ ਵਿਕਾਸ ਤੇ ਚਰਚਾ ਕੀਤੀ ਜਾ ਸਕੇ।
ਉਹਨਾਂ ਨੇ ਮੈਨੂੰ ਕਿਹਾ ਸੀ ਇੱਦਾਂ ਕਹਿ
ਵੀ ਤੂੰ ਇਦਾਂ ਕਹਿ ਦੇ।
ਮਾਤਾ ਜੀ, ਕਿਹਨਾਂ ਨੇ ਕਿਹਾ ਸੀਗਾ?
ਕਿਹਨਾਂ ਨੇ ਕਿਹਾ ਸੀ?
ਭਗਵੰਤ ਮਾਨ ਨੇ ਕਿਹਾ ਸੀ।
ਉਦੋਂ ਭਗਵੰਤ ਮਾਨ ਪ੍ਰੈਸ ਕਾਨਫਰੰਸ ਨਹੀਂ ਸੀਗੇ?
ਨਹੀਂ, ਉਹ ਮੀਟਿੰਗ ਉਹਨਾਂ ਨੇ ਮੈਨੂੰ ਜਦੋਂ ਮੀਟਿੰਗ ਦਾ ਕਿਹਾ ਨਾ ਵੀ ਉੱਥੇ ਲੈ ਕੇ ਜਾਣਾ, ਉੱਥੇ ਮੈਨੂੰ ਕਿਹਾ ਸੀ।
ਇੱਕ ਪਾਸੇ ਪਵਨ ਕੁਮਾਰ ਟੀਨੂ ਬੈਠੇ ਹੋਏ ਸੀਗੇ, ਇੱਕ ਪਾਸੇ ਤੁਸੀਂ ਸੀਗੇ, ਇੱਕ ਪਾਸੇ ਸਰਦਾਰ ਜੀ ਬੈਠੇ ਹੋਏ ਸੀ। ਤੁਹਾਨੂੰ ਕਿਹਨੇ ਕਿਹਾ ਸੀ ਭਗਵੰਤ ਮਾਨ ਜੀ ਉੱਥੇ ਨਹੀਂ ਸੀਗੇ ਪ੍ਰੈਸ ਕਾਨਫਰੰਸ 'ਚ?
ਨਹੀਂ, ਉਹ ਪਹਿਲਾਂ ਹੈਗੇ ਸੀ, ਪਹਿਲਾਂ ਹੈਗੇ ਸੀ,
ਉਹ ਤਾਂ ਕਹਿ ਕੇ ਭੇਜਿਆ ਨਾ, ਪਹਿਲਾਂ ਕਹਿ ਕੇ ਭੇਜੇ।
ਜਦੋਂ ਤੁਸੀਂ ਪਾਰਟੀ ਜੁਆਇਨ ਕੀਤੀ?
ਉਹ ਪਹਿਲਾਂ ਹੈਗੇ ਸੀ। ਮੈਨੂੰ ਪਤਾ ਹੀ ਨੀ ਲੱਗਾ ਕੁਛ ਵੀ ਕੀ ਹੋਇਆ।
ਪਤਾ ਹੀ ਨਹੀਂ
ਵਿਸਤਾਰ ਚ ਦੱਸ ਦਿਓ ਜੀ, ਕੌਣ ਲੈ ਕੇ ਗਿਆ ਸੀ?
ਕੋਈ ਨਹੀਂ,
ਇਹਨੂੰ ਤਾਂ ਪਤਾ ਹੀ ਨਹੀਂ ਚਾਹੀਦਾ ਕੁਛ।
ਬੰਦੇ ਨਾਲ ਸੀ ਮੈਂ। ਮੈਨੂੰ
ਸੱਚੀ ਇਹਨੂੰ ਨਾਮਾਂ ਦਾ ਵੀ
ਦੋ ਤਿੰਨ
ਪੁੱਛੋ ਜੀ, ਮੈਂ
ਨਹੀਂ ਪਤਾ।
ਬੰਦੇ ਨਾਲ ਸੀਗੇ।
ਦੱਸ ਰਿਹਾ ਸਾਰਾ ਤੁਹਾਨੂੰ, ਮੈਨੂੰ ਪੁੱਛੋ ਜੀ।
ਸਾਡੇ ਤਾਂ ਅਕਾਲੀ ਦਲ ਹੈ, ਅਕਾਲੀ ਦਲ 'ਚ ਹੀ ਰਹਿਣਾ, ਸਾਡੀ ਵੋਟ ਵੀ ਅਕਾਲੀ ਦਲ ਨੂੰ ਪੈਣੀ ਹੈ। ਅਸੀਂ ਜੋ ਪੰਥ ਦੇ 45 ਸਾਲਾਂ ਦੇ, ਅਸੀਂ ਉੱਦਾਂ ਹੀ ਆਪਣਾ ਇਲੈਕਸ਼ਨ ਲੜਾਂਗੇ, ਉੱਦਾਂ ਹੀ ਸਭ ਕੁਛ ਕਰਾਂਗੇ।
ਤਾਕਤ ਦੇ ਜ਼ੋਰ ਦੇ ਉੱਤੇ ਵਰਗਲਾ ਕੇ ਕਈ ਵਾਰੀ ਕਿਸੇ ਨੂੰ ਗੁੰਮਰਾਹ ਕਰਕੇ ਕੋਈ ਲੈ ਜਾਂਦਾ ਹੈ।
ਠੀਕ ਹੈ, ਠੀਕ ਹੈ ਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਭਾਜੀ, ਕੋਈ ਨਹੀਂ। ਚੰਗਾ ਜੀ।
ਲੇਕਿਨ ਬੀਬੀ ਜੀ ਬਹੁਤ ਸਾਡੇ ਸ਼ਰੀਫ ਨੇ, ਬੜੇ ਸਤਿਕਾਰਯੋਗ ਹੈ, ਘੱਟ ਬੋਲਦੇ ਹੈ। ਉਹਨੂੰ ਤੇ ਉਹ ਕਹਿੰਦੇ ਮੈਨੂੰ ਤੇ ਇਹ ਵੀ ਨਹੀਂ ਸੀ ਪਤਾ ਕਿ ਚੱਲੇ ਕਿੱਥੇ ਹੈ।
ਚੱਲੇ ਕਿਤੇ ਮੀਟਿੰਗ।
ਤੇ ਬੇਟੇ ਨੇ, ਉਹਨਾਂ ਨੇ ਬੇਟੇ ਨੂੰ ਬਿਠਾਇਆ ਗੱਡੀ 'ਚ, ਮੈਨੂੰ ਵੀ ਬਿਠਾਇਆ। ਉਹ ਬੇਟਾ ਤੁਹਾਨੂੰ ਪਤਾ ਨੌਜਵਾਨ ਬੱਚਾ, ਅਜੇ ਤੱਕ ਕਿੰਨਾ ਕੁ ਉਹਦੀ ਉਮਰ ਹੈਗੀ ਹੈ, ਤੇ ਉਹ ਵੀ ਡਰ ਗਿਆ ਹੋਣਾ ਵੀ ਪਤਾ ਨਹੀਂ ਕਾਹਤੋਂ ਬੁਲਾਇਆ ਮੈਨੂੰ ਜਾਂ ਕੀ ਹੋਇਆ। ਫਿਰ ਅਸੀਂ ਮਹਿਸੂਸ ਕੀਤਾ ਵੀ ਇਹ ਹੋਇਆ ਕੀ ਹੈ। ਜਦੋਂ ਉਹ ਘਰ ਆਏ ਹੈ, ਸਾਰਾ ਭਾਈਚਾਰਾ ਮੇਰੇ ਖਿਆਲ ਇੱਕ ਕਿਸਮ ਦੇ ਇੱਥੇ ਚੀਕ ਚਿਹਾੜਾ ਪਿਆ ਹੋਇਆ ਸੀ। ਬੇਟੀ ਉਹਦੀ ਹੁਣ ਦੇਖ ਦੇਖ ਕੇ ਰੋਣ ਲੱਗ ਪਈ। ਉਹ ਬੇਟੀ ਨੂੰ ਇੰਨੀਆਂ ਪਰੇਸ਼ਾਨ ਸੀ ਵੀ ਸਾਡਾ ਬਣਿਆ ਕੀ ਹੈ। ਫਿਰ ਆ ਕੇ ਜਿਉਂ ਹੀ ਇਹ ਘਰ ਆਏ ਹੈ, ਭਾਈਚਾਰਾ ਮਿਲਿਆ, ਸਾਰੇ ਭਰਾ ਆ, ਸਾਰੇ ਪ੍ਰਧਾਨ ਸਾਹਿਬ ਸਾਡੇ ਗੁਰਦੁਆਰਿਆਂ ਦੇ ਉੱਥੇ, ਉਹਨਾਂ ਨੇ ਕਿਹਾ ਵੀ ਤੈਨੂੰ ਹੋਇਆ ਕੀ ਸੀ? ਉਹ ਕਹਿੰਦੇ ਸਾਡੇ ਕੋਲ ਵੱਡੀ ਗਲਤੀ ਹੋ ਗਈ ਹੈ, ਸਾਨੂੰ ਮਾਫ ਕਰ ਦਿਓ। ਆਪੇ ਇਹਨਾਂ ਨੇ ਆ ਕੇ ਕਿਹਾ। ਫਿਰ ਉਹ ਗੁੰਮਰਾਹ ਸੀ ਹੋ ਗਏ।
ਗੁੰਮਰਾਹ ਹੋ ਗਏ ਨਾ ਜੀ।
ਫਿਰ ਉਹ ਸਾਨੂੰ ਉਹਨਾਂ ਨੇ ਟੈਲੀਫੋਨ ਕੀਤਾ ਵੀ ਇਹ ਆ ਗਏ, ਤੁਹਾਨੂੰ ਮਿਲਣਾ ਚਾਹੁੰਦੇ। ਅਸੀਂ ਕਿਹਾ ਜੀ ਆ ਜਾਓ ਤੁਸੀਂ। ਇਹ ਆਪ ਹੀ ਇੱਥੇ ਆ ਗਏ। ਫਿਰ ਵੀ ਅਸੀਂ ਸਰਕਾਰ ਦੇ ਦਬਾਅ ਥੱਲੇ ਹੀ ਸੀਗੇ।
ਸਰਕਾਰ ਦੋਸ਼ੀਆਂ ਦਾ
ਚਲੋ ਹੁਣ ਉਹ ਨਹੀਂ ਬੋਲਦੇ।
ਬੀਬੀ, ਤੁਹਾਡੇ ਦਿਲ 'ਚ ਤਾਂ ਨਹੀਂ ਗੁੱਸਾ ਕਿ ਤੁਸੀਂ ਸਾਰੇ ਲੜਦੇ ਪਏ ਜੰਗ ਤੇ ਇੱਕ ਜਿਹੜਾ ਤੁਹਾਡਾ ਜਿਹਦੇ ਸਿਹਰਾ ਬੰਨਿਆ ਉਹੀ ਬੰਦਾ ਜਾ ਰਿਹਾ ਸੀਗਾ?
ਨਹੀਂ, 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 ਸਾਨੂੰ ਕੋਈ ਗੁੱਸਾ ਨਹੀਂ, ਸਾਨੂੰ ਪਤਾ ਸੀਗਾ ਵੀ ਇਹ ਵਿਚਾਰੇ ਭੋਲੇ ਨੇ, ਗਰੀਬੀ ਦਾ ਲੋਕਾਂ ਨੇ ਨਜਾਇਜ਼ ਫਾਇਦਾ ਉਠਾਉਂਦੇ ਆ।
ਅੱਛਾ। ਹਾਂ।
ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਇਹਨਾਂ ਦਾ ਜਿਹੜੇ ਪੈਰ ਖਿੱਚੇ, ਹੱਥ ਖਿੱਚ ਲਏ ਪਿੱਛੋਂ, ਤੇ ਉਹਦੇ ਨਾਲ ਇਹਨਾਂ ਨੂੰ ਸਮਝੋ ਵੀ ਮਜ਼ਾਕ ਉਡਾਤਾ। ਬਾਅਦ ਵਿੱਚ ਮੁੱਖ ਮੰਤਰੀ ਨੇ, ਇਹਦਾ ਮਤਲਬ ਕਿ ਮੁੱਖ ਮੰਤਰੀ ਜੀ ਉਹ ਸੀਟ ਤੋਂ ਹਾਰ ਰਹੇ ਨੇ, ਘਬਰਾ ਗਏ ਨੇ, ਤੇ ਜਿਹੜੀ ਸਿੱਖ ਭਾਈਚਾਰੇ ਤੇ ਖਾਸ ਕਰਕੇ ਸਾਰੀ ਵੋਟ ਜਿਹੜੀ ਪੈ ਰਹੀ ਹੈ, ਤੇ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜੇ ਉਹ ਧੱਕੇ ਨਾਲ ਰੱਖ ਵੀ ਲੈਂਦੇ ਇਹਨਾਂ ਨੂੰ ਤੇ ਉਹ ਵੋਟ ਫਿਰ ਵੀ ਨਹੀਂ ਸੀ ਉਧਰ ਨੂੰ ਜਾਣੀ, ਕਿਉਂਕਿ ਲੋਕੀ ਗੁੱਸੇ 'ਚ ਜਿਹੜੇ ਸੀ ਨਾ, ਵੋਟ ਹੋਰ ਪਾਸੇ ਚੱਲ ਜਾਣੀ ਸੀ, ਉਹ ਜ਼ਿਆਦਾ ਨੁਕਸਾਨ ਹੋਣਾ ਸੀਗਾ। ਤੇ ਇਹਨਾਂ ਨੇ ਸਮਝ ਨਹੀਂ ਆਈ ਵੀ ਇਹਨਾਂ ਕੀਤਾ ਕਿਉਂ, ਪਰ ਅਸੀਂ ਕਹਿੰਦੇ ਦੇਰ ਆਏ ਦਰੁਸਤ ਆਏ। ਸਾਡਾ ਭਰਾ, ਸਾਡਾ ਬੱਚਾ, ਸਾਡੀ ਭੈਣ ਜਿਹੜੀ ਹੈ, ਜੇ ਸ਼੍ਰੋਮਣੀ ਅਕਾਲੀ ਦਲ ਦੇ ਪੱਕੇ ਹੈਗੇ, ਸ਼੍ਰੋਮਣੀ ਅਕਾਲੀ ਦਲ ਵਾਸਤੇ ਲੜਨਗੇ, ਮਰਨਗੇ ਔਰ ਜੂਝਣਗੇ। ਸਾਰੇ ਪੱਛਮ ਹਲਕੇ ਦੇ, ਪੱਛਮੀ Jalandhar ਦੇ ਹਲਕੇ ਨੂੰ ਅਸੀਂ ਬੇਨਤੀ ਕਰਦੇ ਹਾਂ ਇੱਕ ਇੱਕ ਵੋਟਰ ਨੂੰ ਕਿ ਸਾਡੀ ਭੈਣ ਕੋਲੋਂ ਜੇ ਕੋਈ ਥੋੜੀ ਬਹੁਤੀ ਪਰੇਸ਼ਾਨੀ ਦੇ ਵਿੱਚ ਕੋਈ, ਉਹ ਆਪ ਹੀ ਕਹਿੰਦੇ ਕਿ ਸਾਡੇ ਕੋਲ ਗਲਤੀ ਹੋ ਗਈ ਹੈ, ਸਾਰੇ ਵੋਟ ਪਾਓ ਔਰ ਚੋਣ ਨਿਸ਼ਾਨ ਤੱਕੜੀ ਨੂੰ ਜਿਤਾਓ।
ਠੀਕ ਹੈ, ਠੀਕ ਹੈ।